ਆ ਕੇ ਵਿੱਚ ਹੰਕਾਰ ਦੇ ਡੱਲਾ ਕਰੇ ਪੁਕਾਰ, ਆ ਕੇ ਵਿੱਚ ਹੰਕਾਰ ਦੇ ਡੱਲਾ ਕਰੇ ਪੁਕਾਰ। ਓ ਮੈਨੂੰ ਦੱਸ ਦੇ ਗੁਰੂ ਜੀ ਬਿਪਤਾ ਦਿੰਦਾ ਟਾਲ। ਓ ਡੱਲਾ ਕਹਿੰਦਾ ਗੁਰੂ ਜੀ ਸੁਣਾਵਾਂ ਗੱਲ ਮੈਂ, ਡੱਲਾ ਕਹਿੰਦਾ ਗੁਰੂ ਜੀ ਸੁਣਾਵਾਂ ਗੱਲ ਮੈਂ, ਅਰਜ਼ ਕਰਨ ਇੱਕ ਆਇਆ ਚੱਲ ਮੈਂ, ਅਰਜ਼ ਕਰਨ ਇੱਕ ਆਇਆ ਚੱਲ ਮੈਂ। ਤੂੰ ਸਾਨੂੰ ਨਾ ਵੈਰੀ ਏਦਾਂ ਲਲਕਾਰਦੇ, ਤੂੰ ਸਾਨੂੰ ਨਾ ਵੈਰੀ ਏਦਾਂ ਲਲਕਾਰਦੇ, ਦਾਸ ਨੂੰ ਜੇ ਉਸ ਮੌਕੇ ਤੇ ਵੰਗਾਰਦੇ, ਦਾਸ ਨੂੰ ਜੇ ਉਸ ਮੌਕੇ ਤੇ ਵੰਗਾਰਦੇ।
ਮੈਂ ਹਾਂ ਦਾਤਾ ਡੱਲਾ ਚੌਧਰੀ ਇਲਾਕੇ ਦਾ, ਕਹਿੰਦੇ ਮੈਨੂੰ ਲੋਕ ਪੁੱਤਰ ਲੜਾਕੇ ਦਾ। ਜੰਗ 'ਚ ਜਵਾਨ ਮੇਰੇ ਸੀਨਾ ਠਾਰਦੇ, ਮੇਰੇ ਸੀਨਾ ਠਾਰਦੇ। ਦਾਸ ਨੂੰ ਜੇ ਉਸ ਮੌਕੇ ਤੇ ਵੰਗਾਰਦੇ, ਦਾਸ ਨੂੰ ਜੇ ਉਸ ਮੌਕੇ ਤੇ ਵੰਗਾਰਦੇ।
ਓ ਪੈਂਦਾ ਨਾ ਕਦੇ ਵੀ ਅਨੰਦਪੁਰ ਛੱਡਣਾ, ਪੈਂਦਾ ਨਾ ਕਦੇ ਵੀ ਅਨੰਦਪੁਰ ਛੱਡਣਾ। ਪੰਗੇ ਲੈ ਕੇ ਕਿੰਨੇ ਸੀ ਤੁਸਾਂ ਨੂੰ ਕੱਢਣਾ, ਪੰਗੇ ਲੈ ਕੇ ਤੁਸਾਂ ਨੂੰ ਕਿੰਨੇ ਸੀ ਕੱਢਣਾ। ਮੇਰੇ ਯੋਧੇ ਤੁਸਾਂ ਤੋਂ ਜਾਨ ਵਾਰਦੇ, ਮੇਰੇ ਯੋਧੇ ਤੁਸਾਂ ਤੋਂ ਜਾਨ ਵਾਰਦੇ। ਦਾਸ ਨੂੰ ਜੇ ਉਸ ਮੌਕੇ ਤੇ ਵੰਗਾਰਦੇ, ਦਾਸ ਨੂੰ ਜੇ ਉਸ ਮੌਕੇ ਤੇ ਵੰਗਾਰਦੇ।
ਮਾਤਾ ਗੁਜਰੀ ਦੇ ਬੱਚਿਆਂ ਦਾ ਜੋੜਾ ਸੀ, ਤੁਹਾਡੇ ਨਾਲੋਂ ਕਦੇ ਪੈਂਦਾ ਨਾ ਵਿਛੋੜਾ ਸੀ। ਟੁੱਟਦੇ ਨਾ ਫੁੱਲ ਹੀਰਿਆਂ ਦੇ ਹਾਰ ਦੇ, ਦਾਸ ਨੂੰ ਜੇ ਉਸ ਮੌਕੇ ਤੇ ਵੰਗਾਰਦੇ, ਦਾਸ ਨੂੰ ਜੇ ਉਸ ਮੌਕੇ ਤੇ ਵੰਗਾਰਦੇ।
ਓ ਤੁਸੀਂ ਜਦੋਂ ਗਏ ਚਮਕੌਰ ਦੀ ਗੜ੍ਹੀ, ਜਦੋਂ ਤੁਸੀਂ ਗਏ ਚਮਕੌਰ ਦੀ ਗੜ੍ਹੀ, ਮੇਰੇ ਨਾਲ ਹੋਂਦੀ ਤਾਕਤ ਬੜੀ। ਬਚਦੇ ਨਾ ਵੈਰੀ ਜੋ ਤੁਸਾਂ ਨਾ ਖੌਰਦੇ, ਬਚਦੇ ਨਾ ਵੈਰੀ ਜੋ ਤੁਸਾਂ ਨਾ ਖੌਰਦੇ। ਦਾਸ ਨੂੰ ਜੇ ਉਸ ਮੌਕੇ ਤੇ ਵੰਗਾਰਦੇ, ਦਾਸ ਨੂੰ ਜੇ ਉਸ ਮੌਕੇ ਤੇ ਵੰਗਾਰਦੇ।
ਹੁੰਦਾ ਤੁਹਾਡੇ ਥੱਲੇ ਸੂਲਾਂ ਦਾ ਵਿਛੋੜਾ ਕਿਉਂ, ਸੂਲਾਂ ਦਾ ਵਿਛੋੜਾ।
ਮਾਈਕ ਲਾਗਿਓ।
ਜੰਗਲਾਂ ਦਾ ਪੈਂਦਾ ਮਾਛੀਵਾੜੇ ਸੌਣਾ ਕਿਉਂ, ਜੰਗਲਾਂ ਦਾ ਪੈਂਦਾ ਮਾਛੀਵਾੜੇ ਸੌਣਾ ਕਿਉਂ? ਐਡੇ ਵੱਡੇ ਤੁਹਾਨੂੰ ਕਸ਼ਟ ਸਹਾਰਦੇ, ਕਸ਼ਟ ਸਹਾਰਦੇ। ਦਾਸ ਨੂੰ ਜੇ ਉਸ ਮੌਕੇ ਤੇ ਵੰਗਾਰਦੇ, ਦਾਸ ਨੂੰ ਜੇ ਉਸ ਮੌਕੇ ਤੇ ਵੰਗਾਰ ਦੇ।
ਪੈਂਦੇ ਤੁਹਾਡੇ ਥੱਲੇ ਸੂਲਾਂ ਦਾ ਵਿਛੋੜਾ ਕਿਉਂ? ਪੈਂਦਾ ਤੁਹਾਡੇ ਥੱਲੇ ਸੂਲਾਂ ਦਾ ਵਿਛਾਉਣਾ ਕਿਉਂ? ਜੰਗਲਾਂ 'ਚ ਪੈਂਦਾ ਮਾਛੀਵਾੜੇ ਸੌਣਾ ਕਿਉਂ? ਜੰਗਲਾਂ 'ਚ ਪੈਂਦਾ ਮਾਛੀਵਾੜੇ ਸੌਣਾ ਕਿਉਂ? ਓਏ ਐਡੇ ਵੱਡੇ ਕਾਹਨੂੰ ਕਸ਼ਟ ਸਹਾਰਦੇ, ਐਡੇ ਵੱਡੇ ਕਾਹਨੂੰ ਕਸ਼ਟ ਸਹਾਰਦੇ। ਦਾਸ ਨੂੰ ਜੇ ਉਸ ਮੌਕੇ ਤੇ ਵੰਗਾਰ ਦੇ, ਦਾਸ ਨੂੰ ਜੇ ਉਸ ਮੌਕੇ ਤੇ ਵੰਗਾਰ ਦੇ।
ਹੁਣ ਦੱਸੋ ਕਿਹੜੀਆਂ ਗੱਲਾਂ ਦੀ ਲੋੜ ਏ? ਹੁਣ ਦੱਸੋ ਕਿਹੜੀਆਂ ਗੱਲਾਂ ਦੀ ਲੋੜ ਏ? ਦੱਸੋ ਦਾਤਾ ਮੇਰੇ ਗੋਜਰੀ ਦੀ ਥੋੜ ਏ। ਦੱਸੋ ਦਾਤਾ ਮੇਰੇ ਗੋਜਰੀ ਦੀ ਥੋੜ ਏ। ਗੁਰੂ ਬਣ ਚੇਲਿਆਂ ਦੀ ਹੋਣੀ ਟਾਰ ਦੇ, ਹੋਣੀ ਟਾਰ ਦੇ। ਦਾਸ ਨੂੰ ਜੇ ਉਸ ਮੌਕੇ ਤੇ ਵੰਗਾਰ ਦੇ, ਦਾਸ ਨੂੰ ਜੇ ਉਸ ਮੌਕੇ ਤੇ ਵੰਗਾਰ ਦੇ।
ਹੁਣ ਗੁਰੂ ਸਾਹਿਬ ਡੱਲੇ ਨੂੰ ਪਰਖਣਾ, ਹੁਣ ਗੁਰੂ ਸਾਹਿਬ ਡੱਲੇ ਨੂੰ ਪਰਖਣਾ, ਰਹੂ ਇਹਦੇ ਮਨ ਵਿੱਚ ਜਰਾ ਵੀ ਹਰਖ ਨਾ। ਜੋਗੀ ਕਹੇ ਚੋਜ ਪ੍ਰਗਟ ਕਦਾਰ ਦੇ, ਦਾਸ ਨੂੰ ਜੇ ਉਸ ਮੌਕੇ ਤੇ ਵੰਗਾਰ ਦੇ, ਦਾਸ ਨੂੰ ਜੇ ਉਸ ਮੌਕੇ ਤੇ ਵੰਗਾਰ ਦੇ।